ਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਦਾ ਵੀ ਦਰਬਾਰ ਸਜਿਆ ਸੀ। ਤੇ ਜਦੋਂ ਬਾਬਾ ਅਮਰਦਾਸ ਜੀ ਮਹਾਰਾਜ ਦੀ ਸੇਵਾ ਦੇ ਵਿੱਚ ਨਵੇਂ-ਨਵੇਂ ਗਏ ਨਾ, ਤੇ ਮਨ ਦੇ ਅੰਦਰ ਇਹ ਸ਼ੰਕਾ ਵੀ ਪੈਦਾ ਹੋ ਗਿਆ ਕਿ ਪਤਾ ਨਹੀਂ ਜਿਹਦੇ ਚਰਨਾਂ ਵਿੱਚ ਆਇਆ ਵਾਂ, ਇਹ ਦਿਲ ਦੀਆਂ ਗੱਲਾਂ ਜਾਣਦਾ ਵੀ ਹੈ ਕਿ ਨਹੀਂ ਜਾਣਦਾ। ਵਿਸ਼ਵਾਸ ਬੰਨ੍ਹਣ ਵਾਸਤੇ 11-12 ਸਾਲ ਲੱਗੇ ਨੇ। ਮਹਾਰਾਜ ਨੇ ਪੂਰਨ ਤੌਰ ਤੇ ਪਰਪੱਕ ਕਰਕੇ ਤੇ ਫਿਰ ਆਪਣੀ ਜਗ੍ਹਾ ਤੇ ਬਿਰਾਜਮਾਨ ਕੀਤਾ ਸੀ। ਤੇ ਲੰਗਰ ਦੇ ਵਿੱਚ ਬੈਠੇ ਤੇ ਸੰਗਤ ਵਿੱਚ ਪ੍ਰਸ਼ਾਦਾ ਵਰਤਾਇਆ ਜਾ ਰਿਹਾ। ਇਤਿਹਾਸ ਦਾ ਕਥਨ ਆ, ਕੋਈ ਸ਼ੰਕਾ ਨਾ ਕਰ। ਉੱਥੇ ਇਤਿਹਾਸਕਾਰ ਕਹਿੰਦੇ ਮਹਾਪ੍ਰਸ਼ਾਦ ਵਰਤਾਇਆ ਜਾ ਰਿਹਾ। ਤੇ ਆਪ ਜੀ ਨੇ ਸ਼ਾਇਦ ਪੜ੍ਹਿਆ ਵੀ ਹੋਵੇਗਾ ਬਚਨ। ਮਹਾਪ੍ਰਸ਼ਾਦ ਵਰਤਾਇਆ ਜਾ ਰਿਹਾ ਤੇ ਇਤਿਹਾਸਕਾਰਾਂ ਨੇ ਵੈਸੇ ਅੱਗੇ ਲਿਖਿਆ ਵੀ ਇਹ ਬਾਬੇ ਅਮਰਦਾਸ ਨੂੰ ਪਰਖਣ ਵਾਸਤੇ ਸੀ। ਤੇ ਜਦੋਂ ਬਾਬੇ ਅਮਰਦਾਸ ਨੇ ਵੇਖਿਆ ਵੀ ਇਹ ਤੇ ਕਦੀ ਮੈਂ ਛਕਿਆ ਹੀ ਨਹੀਂ ਆ, ਜਿੱਦਾਂ ਆਪਾਂ ਕਹਿੰਦੇ ਅਸੀਂ ਤੇ ਵੈਸ਼ਨੂੰ ਆ, ਤੇ ਉਹ ਮਨ ਦੇ ਵਿੱਚ ਆਇਆ ਵੀ ਮੈਂ ਕਦੀ ਛਕਿਆ ਨਹੀਂ। ਫਿਰ ਕਹਿੰਦੇ ਹੁਣ ਕੀ ਕਰਾਂ, ਕਿਵੇਂ ਬਚਾਂ, ਨਾ ਵੀ ਨਹੀਂ ਕਰ ਸਕਦਾ, ਉੱਠ ਵੀ ਨਹੀਂ ਸਕਦਾ, ਪੰਗਤ ਵਿੱਚ ਬਹਿ ਗਿਆ ਹਾਂ। ਤੇ ਫਿਰ ਅੰਦਰ ਖਿਆਲ ਆਇਆ ਵੀ ਜਿਸ ਗੁਰੂ ਦੇ ਦਰਬਾਰ ਵਿੱਚ ਆਇਆ, ਜਿਹਦੀ ਪੰਗਤ ਵਿੱਚ ਬੈਠਾ ਵਾਂ, ਉਹ ਦਿਲੋਂ ਅਰਦਾਸ ਸੁਣ ਲੈਂਦਾ ਵਾ, ਕੱਲਾ ਬੋਲਣ ਦੇ ਨਾਲ ਹੀ ਨਹੀਂ ਉਹ ਜਾਣਦਾ। ਤੇ ਅੰਦਰੋਂ ਹੀ ਫਿਰ ਨਾ ਸੱਜੇ ਪਤਾ ਲੱਗਾ ਨਾ ਖੱਬੇ ਪਤਾ ਲੱਗਾ ਵੀ ਬਾਬਾ ਅਮਰਦਾਸ ਕੀ ਕਹਿੰਦੇ ਆ। ਅੰਦਰੋਂ ਅਰਦਾਸ ਕੀਤੀ ਸੀ, ਸਤਿਗੁਰੂ ਤੂੰ ਜਾਣੀ ਜਾਣ ਹੈ, ਹਰ ਇੱਕ ਦਿਲ ਦੀਆਂ ਬਾਤਾਂ ਗੁੱਝੀਆਂ ਰਮਜ਼ਾਂ ਨੂੰ ਸਮਝਦਾ ਹੈ, ਤੈਨੂੰ ਪਤਾ ਮੈਂ ਤੇ ਕਦੀ ਹੱਥ ਵੀ ਨਹੀਂ ਲਾਇਆ, ਛਕਣਾ ਤੇ ਦੂਰ ਦੀ ਗੱਲ ਹੀ ਆ, ਤੇ ਜੇ ਤੂੰ ਦਿਲਾਂ ਦੀਆਂ ਜਾਣਦਾ ਤੇ ਬਾਬਾ ਮੈਂ ਨਾ ਛਕਾਂ ਇਹ। ਆ ਪ੍ਰਣ ਕੀਤਾ ਮਹਾਰਾਜ ਦੇ ਚਰਨਾਂ 'ਚ। ਇਤਿਹਾਸ ਕਹਿੰਦਾ ਵੀ ਗੁਰੂ ਅੰਗਦ ਦੇਵ ਮਹਾਰਾਜ ਵਰਤਾਵੇ ਨੂੰ ਕੋਲ ਸੱਦ ਕੇ ਕਹਿੰਦੇ ਆ ਫਿਰ, ਆਂਹਦੇ ਸਾਰਿਆਂ ਨੂੰ ਵਰਤਾ ਦੇ, ਪਰ ਜਿਹੜਾ ਸੇਵਕ ਆਪਣੇ ਘਰ ਦੇ ਵਿੱਚ ਨਵਾਂ ਆਇਆ ਤੇ ਪੰਗਤ ਵਿੱਚ ਬੈਠਾ ਵਾ, ਉਹਨੂੰ ਨਾ ਇਹ ਛਕਾਇਓ, ਉਹਨੂੰ ਦਾਲ ਹੀ ਛਕਾ ਦਿਓ ਭਾਈ, ਉਹਨੂੰ ਦਾਲ ਹੀ ਛਕਾ ਦਿਓ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਨੇ ਹੁਕਮ ਲਾ ਕੇ ਮਨ੍ਹਾ ਕੀਤਾ ਤੇ ਜਦੋਂ ਪ੍ਰਸ਼ਾਦਾ ਪਰੋਸਿਆ ਗਿਆ, ਛਕ ਲਿਆ, ਹੱਥ ਜੁੜ ਗਏ ਬਾਬੇ ਅਮਰਦਾਸ ਦੇ, ਮਹਾਰਾਜ, ਜਿਹੜੀ ਗੱਲ ਮੈਂ ਸੁਣੀ ਸੀ ਉਹ ਗੱਲ ਵਾਕਈ ਪੂਰੀ ਹੋ ਗਈ, ਤੂੰ ਅੰਦਰ ਦੀਆਂ ਜਾਣਦਾ ਹੈ।
ਬੋਲੇ ਸੋ ਨਿਹਾਲ।